ਰੱਬ ਦੇ ਰੂਪ ਵਿੱਚ ਆਉਂਦਾ ਹੈ, ਉਹ ਮੇਰਾ ਛੋਟਾ ਭਰਾ ਰਾਣਾ ਇੰਦਰ ਪ੍ਰਤਾਪ ਸਿੰਘ। ਔਰ ਅੱਜ ਰਾਣਾ ਪਰਿਵਾਰ ਦੇ ਜਿੰਨੇ ਵੀ ਤੁਸੀਂ ਸਾਥੀ ਹੋ, ਚਾਹੇ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕੌਂਸਲਰ, ਨੰਬਰਦਾਰ ਸਾਹਿਬਾਨ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਅਹੁਦੇ ਅਹੁਦੇਦਾਰ ਸਾਹਿਬਾਨ, ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧਰਤੀ ਹੋਵੇ ਗੁਰੂ ਨਾਨਕ ਦੀ ਤੇ ਫਤਿਹ ਸਮਝੋ ਆਪਣਾ ਅਕਾਲੀਆਂ ਦੀ, ਸਵਾਦ ਨਹੀਂ ਆਇਆ। ਜੇ ਮੈਂ ਰਾਣਾ ਜੀ ਤੋਂ ਆਸ਼ੀਰਵਾਦ ਲੈ ਕੇ ਤੁਰਿਆ ਤੇ ਤੁਸੀਂ ਹੱਕ ਜਤਾਉਂਦੇ ਹੋ ਮੇਰੇ ਭਰਾ ਤੇ ਕਿ ਇਹ ਰਾਣਾ ਸਾਡਾ ਹੈ। ਬਾਈ ਜੇ ਇਹ ਰਾਣਾ ਤੁਹਾਡਾ ਹੈ ਤੇ ਫਿਰ ਬੜਕ ਵੀ ਰਾਣੇ ਵਾਲੀ ਰੱਖੋ ਤੇ ਜੈਕਾਰਾ ਵੀ ਰਾਣੇ ਵਾਲਾ ਚਾਹੀਦਾ ਹੈ। ਬੋਲੇ ਸੋਨਿਹਾ। ਅਜੇ ਵੀ ਮੈਨੂੰ ਲੱਗਦਾ ਗੱਲ ਨਹੀਂ ਬਣੀ, ਬਾਹਾਂ ਤਾਂ ਦੋਵੇਂ ਖੜੀਆਂ ਹੋਣੀਆਂ ਚਾਹੀਦੀਆਂ, ਔਰ ਗੁਰੂ ਚ ਹਾਜ਼ਰੀ ਲਵਾਉਣੀ ਆਪਾਂ। ਬੋਲੇ ਸੋਨਿਹਾ। ਬਹੁਤ ਬਹੁਤ ਧੰਨਵਾਦ। ਔਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ, SultanpurLodhi ਦੇ ਸਾਰੇ ਹੀ ਸਤਿਕਾਰਯੋਗ ਸਾਥੀਓ, ਪਹਿਲਾਂ ਤਾਂ ਇਸ ਗੱਲ ਦੀ ਤੁਹਾਨੂੰ ਜਾਣਕਾਰੀ ਦੇਣਾ, ਕਿਉਂਕਿ ਦਾਣਾ ਪਾਣੀ ਹੁੰਦਾ ਹੈ ਕਿ ਤੁਹਾਨੂੰ ਕਿੱਥੇ ਲੈ ਕੇ ਜਾਂਦਾ। ਮੈਂ ਜਿਹੜੀ ਟਿਕਟ ਆ, ਤੁਸੀਂ ਟੀਵੀ ਚੈਨਲਾਂ ਤੇ ਵੀ ਵੇਖਿਆ ਹੋਵੇਗਾ ਕਿ ਇਹ ਜਿਹੜੀ ਟਿਕਟ ਆ, ਮੈਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕਿਹਾ ਕਿ ਫਿਰੋਜ਼ਪੁਰ ਲੋਕ ਸਭਾ ਜਿੱਥੇ ਅੱਜ ਤੱਕ ਟਿਕਟ, ਹੁਣ ਵੀ ਅਜੇ ਟਿਕਟ ਨਹੀਂ ਕਿਸੇ ਨੂੰ ਮਿਲੇਗੀ, ਅਜੇ ਤੱਕ ਕਿਸੇ ਨੂੰ ਟਿਕਟ ਨਹੀਂ ਮਿਲੀ। ਮੈਨੂੰ ਕਹਿੰਦੇ ਤੂੰ ਉਥੋਂ ਮਜ਼ਬੂਤ ਕੈਂਡੀਡੇਟ ਆ, ਜਾ ਕੇ ਤਿਆਰੀ ਕਰ, ਔਰ ਤੂੰ ਉਥੋਂ ਇਲੈਕਸ਼ਨ ਲੜਨਾ ਹੈ, ਜਾ ਜਾ ਕੇ ਤਿਆਰੀ ਕਰ। ਮੈਂ ਚਾਰ ਮਹੀਨੇ ਤੋਂ ਮੈਂ ਉੱਥੇ ਤਿਆਰੀ ਕਰ ਰਿਹਾ ਸੀ, ਤਾਂ ਇੱਕ ਦਿਨ ਮੇਰੇ ਪਿਤਾ ਸਮਾਨ ਰਾਣਾ ਗੁਰਜੀਤ ਸਿੰਘ ਜੀ ਦਾ ਮੈਨੂੰ ਫੋਨ ਆਇਆ। ਜਿਵੇਂ ਪਿਆਰ ਨਾਲ ਕਹਿੰਦੇ ਹੁੰਦੇ, ਕਹਿੰਦੇ ਉਹ ਜੀਰਾ ਕਿੱਥੇ ਆ? ਮੈਂ ਕਿਹਾ ਜੀ ਗੁੱਸੇ ਕਿਉਂ ਹੁੰਦੇ ਹੋ? ਕਹਿੰਦੇ ਮੈਂ ਤੈਨੂੰ ਪੁੱਛਿਆ ਕਿੱਥੇ ਆ? ਮੈਂ ਕਿਹਾ ਜੀ ਮੈਂ ਫਿਰੋਜ਼ਪੁਰ ਆ। ਫਿਰੋਜ਼ਪੁਰ ਕੀ ਕਰਦਾ? ਮੈਂ ਕਿਹਾ ਜੀ ਇਲੈਕਸ਼ਨ ਲੜਨੀ ਹੈ ਤੇ ਫਿਰੋਜ਼ਪੁਰ ਹੀ ਰਹਿਣਾ, ਮੈਂ ਹੋਰ ਕਿੱਥੇ ਜਾਵਾਂ? ਕਹਿੰਦੇ ਤੇਰਾ ਫਿਰੋਜ਼ਪੁਰ ਕੀ ਆ? ਮੈਂ ਕਿਹਾ ਜੀ ਇਹ ਵੀ ਗੱਲ ਠੀਕ ਆ। ਮੈਂ ਕਿਹਾ ਜੀ ਮੇਰਾ ਜ਼ਿਲ੍ਹਾ ਹੈ। ਕਹਿੰਦੇ ਜ਼ਿਲ੍ਹੇ ਜ਼ਿਲ੍ਹੇ ਤਾਂ ਲੋਕ ਸਭਾ 'ਚ ਬਹੁਤ ਪੈਂਦੇ ਆ, ਜੀਰਾ ਖਡੂਰ ਸਾਹਿਬ 'ਚ ਪੈਂਦਾ। ਮੈਂ ਆਖਿਆ ਇਹਨਾਂ ਨੇ ਆਪ ਲੜਨਾ ਹੋਣਾ ਜਿਹੜਾ ਮੈਨੂੰ ਐਂ ਕਰਦੇ ਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਨਾਲ ਆ, ਫਿਰੋਜ਼ਪੁਰ ਵੀ ਲੜਾਂਗੇ ਤੇ ਇਹ ਵੀ ਲੜਾਂਗੇ। ਕਹਿੰਦੇ ਨਹੀਂ, ਇੱਥੇ ਇਲੈਕਸ਼ਨ ਤੂੰ ਲੜੇਗਾ, ਬਿਲਕੁਲ ਫਿਰੋਜ਼ਪੁਰ ਨਹੀਂ ਜਾਣਾ ਇੱਥੋਂ। ਮੈਂ ਉਦੋਂ ਬਾਅਦ ਮੈਂ ਕਿਹਾ ਜੀ ਮੈਂ ਆਵਾਂਗਾ, ਆਪਾਂ ਬੈਠ ਕੇ ਗੱਲ ਕਰਾਂਗੇ। ਕਹਿੰਦੇ ਮੈਂ ਤੈਨੂੰ ਕਹਿਤਾ। ਮੈਂ ਕਿਹਾ ਜੀ ਤੁਸੀਂ ਤਾਂ ਮੈਨੂੰ ਕਹਿਤਾ, ਪਰ ਪਹਿਲੀ ਗੱਲ ਆ ਕਿ ਅੱਜ ਤੱਕ ਕਾਂਗਰਸ ਪਾਰਟੀ ਨੇ ਕਦੀ ਸਿਟਿੰਗ ਐਮਐਲਏ ਦੀ ਟਿਕਟ ਨਹੀਂ ਕੱਟੀ ਗਈ, ਐਮਪੀ ਦੀ ਐਮਪੀ ਦੀ ਟਿਕਟ ਨਹੀਂ ਕੱਟੀ। ਤੇ ਮੈਂ ਕਿਹਾ ਜੀ ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਗੱਲ ਇਹ ਆ, ਤੂੰ ਬੇਫਿਕਰ ਹੋ ਜਾ, ਇਲੈਕਸ਼ਨ ਤੂੰ ਹੀ ਲੜੇਗਾ। ਮੈਂ ਕਿਹਾ ਜੀ ਮੇਰੀ ਇੱਕ ਗੱਲ ਸੁਣ ਲਓ, ਇਹ ਕਾਂਗਰਸ ਪਾਰਟੀ ਆ, ਮੈਨੂੰ ਬੜਿਆਂ ਲੀਡਰਾਂ ਨੇ ਵਰਤਿਆ। ਮੈਂ ਕਿਹਾ ਇਹ ਨਾ ਹੋਵੇ ਕਿ ਤੁਸੀਂ ਹੁਣ ਕਹਿ ਕੇ ਤੇ ਮੁੜ ਕੇ ਆਖੋ ਇੱਥੇ ਤਾਂ ਇੰਦਰ ਲੜੂਗਾ ਤੇ ਤੇਰੇ ਤੇ ਇੰਦਰ 'ਚ ਕਿਹੜਾ ਕੋਈ ਫਰਕ ਆ ਬਈ। ਤੇ ਮੈਂ ਕਿਹਾ ਮੈਂ ਤਾਂ ਫਿਰ ਵੀ ਨਾਲ ਤੁਰੋ, ਪਰ ਮੇਰੇ ਨਾਲ ਅੱਜ ਗੱਲ ਪੱਕੀ ਕਰ ਲਓ, ਅੱਜ ਪੱਕੀ ਗੱਲ ਕਰ ਲਓ, ਇਹ ਨਾ ਹੋਵੇ ਕਿਤੇ ਦੂਜੇ ਲੀਡਰਾਂ ਦੀ ਗਿਣਤੀ 'ਚ ਵੀ ਤੁਹਾਡਾ ਨਾਂ ਲਿਖਿਆ ਜਾਵੇ। ਕਹਿੰਦੇ ਰਾਣੇ ਦੀ ਮੁੱਛ ਵੇਖੀ ਆ? ਮੈਂ ਕਿਹਾ ਜੀ ਮੁੱਛਾਂ ਤਾਂ ਹੁਣ ਬਹੁਤ ਬਣਾਈ ਫਿਰਦੇ ਆ। ਕਹਿੰਦੇ ਫਿਰ ਜੇ ਮੁੱਛ ਵੇਖੀ ਆ ਤੇ ਰਾਣਿਆ ਜ਼ਬਾਨ ਤੇ ਖੜਨ ਵਾਲਾ ਬੰਦਾ ਜਾਂ ਤੇਰੇ ਨਾਲ ਵਾਅਦਾ ਕੀਤਾ, ਚਾਹੇ ਅਨੰਦਪੁਰ ਸਾਹਿਬ ਮਿਲੇ ਤੇ ਚਾਹੇ ਨਾ ਮਿਲੇ, ਇੱਥੋਂ ਰਾਣਾ ਪਰਿਵਾਰ ਦਾ ਕੈਂਡੀਡੇਟ ਜਿਹੜਾ ਉਹ ਕੁਲਬੀਰ ਸਿੰਘ ਜ਼ੀਰਾ ਹੋਊਗਾ। ਇਹ ਭਰਾਓ ਟਿਕਟ ਮੇਰੀ ਨਹੀਂ ਗੀ, ਇਹ ਟਿਕਟ ਇਹ ਟਿਕਟ ਮੇਰੀ ਨਹੀਂ, ਇਹ ਟਿਕਟ ਰਾਣਾ ਜੀ ਦੀ ਏ। ਇੱਥੇ ਜਿੱਤ ਤੇ ਹਾਰ ਜਿਹੜੀ ਆ ਉਹ ਰਾਣਾ ਜੀ ਦੀ ਏ। ਇੱਥੇ ਗੱਲ ਆ ਜੇ ਇਹਨਾਂ ਨੇ ਆਪਦੀ ਮੁੱਛ ਖੜੀ ਰੱਖੀ ਤੇ ਜ਼ੁਬਾਨ ਤੇ ਪਹਿਰਾ ਦਿੱਤਾ। ਅੱਜ ਸ੍ਰੀ SultanpurLodhi ਵਾਲਿਓ, ਅੱਜ ਤਾੜੀਆਂ ਤੇ ਜਕਾਰਿਆਂ ਨਾਲ ਕੰਮ ਨਹੀਂ ਚੱਲਣਾ। ਮੈਨੂੰ ਤਾਂ ਜਦੋਂ ਤੁਸੀਂ ਕਹਿ ਦਿੱਤਾ ਕਿ ਰਾਵਣ ਫੂਕਤਾ, ਤੇ ਉਦੋਂ ਬਾਅਦ ਜਦੋਂ ਰਾਵਣ ਹੀ ਫੂਕਿਆ ਜਾਵੇ ਤੇ ਮੈਂ ਸਿਰ 'ਚ ਸਵਾਹ ਥੋੜੀ ਪਾਉਣੀ ਹੈ, ਦੱਸਦੇ ਨਹੀਂ। ਇਸ ਕਰਕੇ ਗੱਲ ਇਹ ਆ ਕਿ ਜੇ ਮੈਂ ਸਿਰ 'ਚ ਸਵਾਹ ਨਹੀਂ ਪਾਉਣੀ ਤੇ ਤੁਸੀਂ ਵੀ ਮਨ ਬਣਾ ਲਓ ਕਿ ਆ ਜਿਹੜਾ ਮੇਰਾ ਭਰਾ ਹੈ, ਜਿੰਨਾ ਕੰਮ ਇਹ ਕਰ ਸਕਦਾ, ਮੈਂ ਕਹਿੰਦਾ ਸਰਕਾਰ ਝੋਕੇ ਕੋਈ ਮੰਤਰੀ ਨਹੀਂ ਕਰ ਸਕਦਾ। ਆ ਮੈਂ ਪਿੱਛੇ ਵੇਖਿਆ ਜਿਵੇਂ ਗਿੱਲ ਸਾਹਿਬ ਨੇ ਗੱਲ ਕੀਤੀ ਕਿ ਮੈਨੂੰ ਇੱਕ ਗੱਲ ਦੱਸੋ, ਆ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ ਇਹਦੇ ਅੱਗੇ ਸਰਕਾਰ ਵੀ ਹੱਥ ਖੜੇ ਕਰ ਜਾਂਦੀ ਏ। ਤੁਹਾਡਾ ਭਰਾਵਾਂ ਦਾ ਸਹਿਯੋਗ ਸੀ ਔਰ ਇਹ ਦੋਵੇਂ ਬਾਪ ਬੇਟਾ ਏਡੇ ਦਲੇਰ ਨੇ, ਇਹ ਕਹਿੰਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਉੱਤੇ ਤੱਤੀ ਵਾ ਨਹੀਂ ਵਗਣੀ ਚਾਹੀਦੀ। ਜੇ ਕਿਸੇ ਦੇ ਕੰਡਾ ਚੁੱਭਦਾ ਤੇ ਉਹਦੀ ਦਰਦ ਰਾਣਾ ਪਰਿਵਾਰ ਆਪਦੇ ਮਹਿਸੂਸ ਕਰਦਾ, ਔਰ ਇਸੇ ਕਰਕੇ ਦਿਨ ਰਾਤ ਇੱਕ ਕਰਕੇ ਇਹ ਰਾਣਾ ਇੰਦਰ ਪ੍ਰਤਾਪ ਫੋਟੋਆਂ ਨਹੀਂ ਖਿਚਾ ਕੇ ਗਿਆ ਦਰਿਆ ਤੇ, ਬੰਨ ਤੇ ਫੋਟੋਆਂ ਨਹੀਂ ਖਿਚਾ ਕੇ ਗਿਆ, ਇਹ ਉਹਨੇ ਕਹੀ ਤੇ ਬੱਠਲ ਲੈ ਕੇ ਉੱਥੇ ਖੜਾ ਰਿਹਾ ਔਰ ਬੰਨ ਪੂਰਦਾ ਰਿਹਾ, ਜੇਸੀਬੀਆਂ ਲਿਆ ਕੇ, ਔਰ ਜਿੱਡੇ ਵੱਡੇ ਵੱਡੇ ਬੈਗ SultanpurLodhi ਦੇ ਲੋਕਾਂ ਨੇ ਵੇਖੇ, ਦਰਿਆ ਤੇ ਜਿੰਨੇ ਲੋਕ ਵਸਦੇ ਆ ਉਹਨਾਂ ਨੇ ਵੇਖੇ। ਮੇਰੇ ਹਿਸਾਬ ਨਾਲ ਜ਼ਿੰਦਗੀ 'ਚ ਐਡਾ ਬੈਗ ਨਹੀਂ ਕਿਸੇ ਨੇ ਵੇਖਿਆ ਨਾ ਵੇਖਿਆ ਬਈ SultanpurLodhi ਵਾਲਿਓ।
ਸਰਕਾਰ ਦੀਆਂ ਤਾਂ ਅੱਖਾਂ ਹੀ ਪਾੜ ਗਈਆਂ ਲਾਲਜੀਤ ਭੁੱਲਰ ਦੀਆਂ। ਉਹ ਕਹਿੰਦਾ ਹਾਏ ਐਡਾ ਬੈਗ। ਮੈਂ ਕਿਹਾ ਪੁੱਤ ਇਸੇ ਬੈਗ 'ਚ ਪਾ ਕੇ ਤੈਨੂੰ ਦਰਿਆ 'ਚ ਹੀ ਨੱਪ ਦੇਣਾ ਇਹ ਸੁਲਤਾਨਪੁਰ ਵਾਲਿਆਂ ਨੇ, ਫਿਕਰ ਨਾ ਕਰ। ਔਰ ਦੂਜੀ ਗੱਲ, ਕਿਉਂਕਿ ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਆ। ਮੈਂ ਹੁਣੇ ਕਪੂਰਥਲਾ ਸਾਹਿਬ ਤੋਂ ਕਪੂਰਥਲਾ ਤੋਂ ਆ ਰਿਹਾ ਸੀ SultanpurLodhi ਨੂੰ, ਤਾਂ ਉੱਥੇ ਜਿਹੜੀ ਗੜਵਿੰਡੀ ਵਾਲੀ ਸੜਕ ਆ, ਉਹ ਸੜਕ ਗੱਲ ਚੱਲ ਪਈ। ਮੈਂ ਕਿਹਾ ਜੀ ਰਾਣਾ ਜੀ ਇਹ ਤਾਂ ਅੱਜ ਤੱਕ ਨਹੀਂ ਬਣੀ, ਅੱਜ ਤੱਕ ਕਿਸੇ ਨੇ ਨਹੀਂ ਬਣਾਈ। ਮੈਂ ਕਿਹਾ ਇੱਥੋਂ ਜਦੋਂ ਜਾਈਦਾ ਆਖੀਦਾ ਕਿ ਜੇ ਕਪੂਰਥਲੇ ਜਾਣਾ ਕਿਸੇ ਹੋਰ ਰਸਤੇ ਹੋ ਚੱਲੀਏ। ਕਹਿੰਦੇ ਹੁਣ ਕਿਤੇ ਜਾਣ ਦੀ ਲੋੜ ਨਹੀਂ, ਕਹਿੰਦੇ ਹੁਣ ਸੜਕ ਇੰਦਰ ਬਣਾ ਰਿਹਾ ਹੈ। ਮੈਂ ਫਿਰ ਡਰ ਗਿਆ, ਚੁੱਪ ਜੇ ਕਰ ਗਿਆ। ਮੈਂ ਕਿਹਾ ਇੰਦਰ ਬਣਾ ਰਿਹਾ? ਮੈਂ ਕਿਹਾ ਜੀ ਕਿਵੇਂ? ਮੈਂ ਕਿਹਾ ਇੱਕ ਦਿਨ ਸ਼ਾਇਦ ਭਗਵੰਤ ਮਾਨ ਨੇ ਸੱਦਿਆ ਸੀਗਾ ਤੇ ਕਿਰਪਾ ਹੋ ਗਈ ਹੋਵੇ। ਕਹਿੰਦੇ ਨਹੀਂ, ਆਪਾਂ ਆਪਦੀ ਜੇਬ ਚੋਂ ਬਣਾ ਰਹੇ ਹਾਂ ਕਿ ਲੋਕਾਂ ਨੂੰ ਮੁਸ਼ਕਲ ਨਾ ਆਵੇ। ਔਰ ਮੇਰੀ ਇੱਕ ਗੱਲ ਸੁਣ ਲਓ, ਐਦੋਂ ਵਧੀਆ ਲੀਡਰ ਨਹੀਂ ਮਿਲ ਸਕਦਾ, ਐਦੋਂ ਵਧੀਆ ਲੀਡਰ ਨਹੀਂ ਮਿਲ ਸਕਦਾ। ਔਰ ਮੈਂ ਇਹ ਗੱਲ ਕਹਿਣਾ, ਚਾਹੇ ਸਰਕਾਰ ਕਿਸੇ ਦੀ ਹੋਵੇ, ਜਿਹੜਾ ਲੀਡਰ ਜਾ ਕੇ ਮੁੱਖ ਮੰਤਰੀ ਦੇ ਬਾਂਹ ਫੜ ਕੇ ਇਲਾਕੇ ਲਈ ਪੈਸੇ ਨਹੀਂ ਲਿਆ ਸਕਦਾ ਔਰ ਖਾਤੇ 'ਚ ਪਏ ਪੈਸੇ ਨਹੀਂ ਲਵਾ ਸਕਦਾ, ਉਹਨੂੰ ਲੀਡਰ ਕਹਾਉਣ ਦੀ ਕੋਈ ਲੋੜ ਨਹੀਂ। ਇਹੋ ਜਿਹੇ ਲੀਡਰ ਦੇ ਨੂੰ ਲੀਡਰ ਨੂੰ ਤਾਂ ਚੱਲਦਾ ਕਰ ਦੇਣਾ ਹੀ ਚੰਗਾ ਹੁੰਦਾ ਹੈ। ਇਸ ਕਰਕੇ ਭਰਾਓ, ਜਿਵੇਂ ਗਿੱਲ ਸਾਹਿਬ ਨੇ ਕਿਹਾ, ਤੁਸੀਂ ਜਿਤਾ ਦੇਣਾ। ਅੱਗੇ ਇੱਕ ਗੱਲ ਕੀਤੀ ਇੱਥੇ ਮੈਨੂੰ ਨੰਬਰਦਾਰ ਸਾਹਿਬ ਹੋਣਾ ਜਦੋਂ ਮੈਂ ਆ ਰਿਹਾ ਸੀ, ਕਹਿੰਦੇ ਵੋਟਾਂ ਅਸੀਂ ਅੱਗੇ ਪਾਈਆਂ ਸੀ ਐਮਪੀ ਨੂੰ, ਉਦੋਂ ਬਾਅਦ ਐਮਪੀ ਆਇਆ ਹੀ ਨਹੀਂ। ਤੇ ਬਾਈ ਮੇਰੀ ਤਾਂ ਰਿਸ਼ਤੇਦਾਰੀ ਵੀ ਸਾਲਾਪੁਰ, ਮੈਂ ਤਾਂ ਆਪਣੀਆਂ ਵੈਸੇ ਹੀ ਜਿਵੇਂ ਕਹਿੰਦੇ ਕਿ ਵੱਟਾਂ ਹੀ ਰਲਦੀਆਂ ਨੇ। ਇਸ ਕਰਕੇ ਤੁਸੀਂ ਮੇਰਾ ਨਾ ਫਿਕਰ ਕਰੋ, ਮੇਰੇ ਤੋਂ ਤਾਂ ਦੁਖੀ ਹੋ ਜਾਇਆ ਕਰੋਗੇ ਕਿ ਯਾਰ ਇਹ ਤਾਂ ਰੋਜ਼ ਹੀ ਆਵਰਦਾ। ਇਸ ਕਰਕੇ ਮੇਰੀ ਇੱਕ ਬੇਨਤੀ ਹੈ, ਗੱਲ ਆਉਣ ਜਾਣ ਨਾਲ ਨਹੀਂ ਹੁੰਦੀ। ਐਮਪੀ ਦਾ ਕੰਮ ਇਹ ਨਹੀਂਗਾ ਕਿ ਆਉਣਾ ਜਾਣਾ, ਐਮਪੀ ਦਾ ਕੰਮ ਹੁੰਦਾ ਕਿ ਪਾਰਲੀਮੈਂਟ 'ਚ ਜਾ ਕੇ ਆਪਦੇ ਇਲਾਕੇ ਦੇ ਜੋ ਐਮਐਲਏ ਸਾਹਿਬ ਨੇ ਕਹੇ ਹੋਣ ਉਹਨਾਂ ਮੁੱਦਿਆਂ ਨੂੰ ਉਠਾਉਣਾ, ਉਹਨਾਂ ਗੱਲਾਂ ਨੂੰ ਪੂਰੇ ਕਰਨਾ। ਇਹ ਨਹੀਂ ਹੁੰਦਾਗਾ ਕਿ ਤੁਸੀਂ ਉਹਨੂੰ ਵਿਆਹਾਂ ਭੋਗਾਂ ਦੇ ਲਈ ਫਿਰੋ। ਮੈਂ ਕਹਿੰਦਾ ਆਵਾਂਗਾ, ਪਰ ਮੇਰਾ ਤੁਹਾਡੇ ਨਾਲ ਵਾਅਦਾ ਜਿਹੜੇ ਚਾਰ ਪੰਜ ਜਿਹੜੇ ਮੇਨ ਮੁੱਦੇ ਨੇ, ਕੱਲ ਅਸੀਂ ਖੇਮਕਰਨ ਉੱਥੇ ਜਦੋਂ ਬੋਲ ਰਹੇ ਸੀ ਤਾਂ ਜਿਹੜਾ ਡਰੋਨ ਚੱਲਦੇ ਨੇ ਉਹ ਦੱਸਣ ਲੱਗੇ, ਉਹ ਕਹਿੰਦੇ ਸਾਡੇ ਏਰੀਏ 'ਚ ਡਰੋਨ ਆਉਂਦੇ ਆ, ਕਹਿੰਦੇ ਡਰੋਨ ਤੋਂ ਜਿਹੜਾ ਮਾਲ ਆ ਉਹ ਲਾਹ ਕੇ ਲੈ ਜਾਂਦੇ ਆ ਤੇ ਡਰੋਨ ਜਿਹੜਾ ਖੇਤਾਂ 'ਚ ਸੁੱਟ ਜਾਂਦੇ ਆ ਤੇ ਪਰਚਾ ਜਿਹੜਾ ਉਹ ਕਿਸਾਨ ਦੇ ਉੱਤੇ ਹੋ ਜਾਂਦਾ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹਦੇ ਪਿੱਛੇ ਸਭ ਤੋਂ ਵੱਡਾ ਜਿਹੜਾ ਹੱਥ ਆ ਅੱਜ ਨਸ਼ਿਆਂ ਦੇ ਨਾਲ ਅੱਜ ਸਾਡੀ ਜਵਾਨੀ ਜਿਹੜੀ ਆ ਗੁਲਤਾਨ ਹੁੰਦੀ ਜਾ ਰਹੀ ਆ। ਅੱਜ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਜਦੋਂ ਸਾਡਾ ਸਭ ਸਾਢੇ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋਇਆ, ਜਿਹੜਾ ਦਿੱਲੀ ਦੇ ਵਿੱਚ ਸ਼ਹੀਦ ਹੋਇਆ, ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਯੋਧਿਆਂ ਤੇ ਸੂਰਬੀਰਾਂ ਦੀ ਧਰਤੀ ਆ, ਇਹਨਾਂ ਨੂੰ ਇੰਜ ਨਹੀਂ ਮਰਿਆ ਤੇ ਮੁਕਾਇਆ ਜਾ ਸਕਦਾ। ਇਹਨਾਂ ਨੂੰ ਚਿੱਟਾ ਪਿਆ ਪਿਆ ਕੇ ਨੌਜਵਾਨੀ ਖਤਮ ਕਰ ਦਿਓ। ਜਿਹੜੇ ਬਚ ਗਏ ਉਹਨਾਂ ਦੇ ਘਰ ਦੇ ਜ਼ਮੀਨਾਂ ਵੇਚ ਵੇਚ ਕੇ ਉਹਨਾਂ ਨੂੰ ਕੈਨੇਡਾ ਕੈਨੇਡਾ ਤੇ ਅਮਰੀਕਾ ਭੇਜੀ ਜਾਂਦੇ ਨੇ। ਦੱਸੋ ਵੀ, ਹੱਥ ਖੜੇ ਕਰਕੇ ਦੱਸਿਓ ਕਿ ਕਿੰਨਿਆਂ ਦੇ ਬੱਚੇ ਆ ਜਿਹੜੇ ਕੈਨੇਡਾ ਅਮਰੀਕਾ ਰਹਿੰਦੇ? ਹੱਥ ਖੜੇ ਕਰੋ। ਕਿਸੇ ਦਾ ਨਹੀਂ ਜਾਂਦਾ। ਤੇ ਫਿਰ ਦੱਸੋ ਜੀ, ਗੁਰੂ ਨਾਨਕ ਦੀ ਧਰਤੀ ਤੇ ਬਹਿ ਕੇ ਝੂਠ ਮਾਰੀ ਜਾਂਦੇ ਆ। ਹੱਥ ਖੜੇ ਕਰੋ ਜਿੰਨਾ ਜਿੰਦੇ ਗਏ ਆ। ਸਾਰਿਆਂ ਦੇ ਤੇ ਫਿਰ ਐਂ ਜੇਬਾਂ 'ਚ ਕਿਉਂ ਪਾਏ? ਮੈਂ ਕਿਹੜਾ ਡਾਲਰ ਮੰਗੀ ਜਾਂਦਾ? ਮੈਂ ਤਾਂ ਭਰਾ ਵੋਟਾਂ ਹੀ ਮੰਗਦਾ ਵੀ ਮਿੰਟਾਂ ਨਾਲ। ਮੇਰੇ ਪਹਿਲਾਂ ਵਾਲਿਆਂ ਨੇ ਤਾਂ ਬਹੁਤ ਕੁਝ ਕੀਤਾ, ਫੜਾ ਲਿਆ ਤੇ ਛਡਾ ਲਿਆ, ਮੇਰੇ ਕੋਲੋਂ ਕੰਮ ਹੈ। ਔਰ ਮੇਰੀ ਇੱਕ ਬੇਨਤੀ ਆ, ਉਹ ਕਿਉਂ ਕਰ ਰਹੇ ਆ? ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬ ਜਿਹੜਾ ਇਹ ਯੋਧਿਆਂ ਦੀ ਧਰਤੀ ਆ, ਇਹਨਾਂ ਨੇ ਇੰਜ ਨਹੀਂ ਸੂਤ ਆਉਣਾ, ਇਹਨਾਂ ਨੂੰ ਚਿੱਟਾ ਪਿਆ ਪਿਆ ਕੇ ਮਾਰ ਦਿਓ। ਮੈਨੂੰ ਇੱਕ ਗੱਲ ਦੱਸਿਓ SultanpurLodhi ਵਾਲਿਓ, ਪੰਜਾਹ ਕਿਲੋਮੀਟਰ ਦਾ ਜਿਹੜਾ ਦਾਇਰਾ ਸੀ ਉਹ ਬੀਐਸਐਫ ਦਾ ਕਰ ਦਿੱਤਾ, ਔਰ ਜੇ ਬਾਰਡਰ ਤੇ ਬੀਐਸਐਫ ਚਾਹਵੇ ਤੇ ਮੱਖੀ ਨਹੀਂ ਟੱਪ ਸਕਦੀ, ਡਰੋਨ ਤਾਂ ਦੂਰ ਦੀ ਗੱਲ ਆ, ਮੱਖੀ ਨਹੀਂ ਟੱਪ ਸਕਦੀ। ਇਹ ਸਾਰਾ ਕੁਝ ਕਰਾ ਰਿਹਾ ਤੇ ਮੋਦੀ ਕਰਾ ਰਿਹਾ। ਉਹ ਪੰਜਾਬ ਨੂੰ ਚੰਗਾ ਨਹੀਂ ਸਮਝਦਾ, ਪੰਜਾਬ ਦੇ ਲੋਕਾਂ ਨਾਲ ਪਿਆਰ ਨਹੀਂ ਕਰਦਾ, ਉਹ ਤਾਂ ਵੇਖ ਨਹੀਂ ਸਿਖਾਉਂਦਾ। ਉਹਨੂੰ ਇਹ ਹੈ ਕਿ ਕਿਹੜਾ ਵੇਲਾ ਹੋਵੇ ਪੰਜਾਬ ਤਬਾਹ ਕਰਕੇ ਰੱਖਦੇ ਆ, ਚਾਹੇ ਆਫਤਾਂ ਆਉਣ। ਮੈਨੂੰ ਇੱਕ ਗੱਲ ਦੱਸਿਓ, ਕੋਈ ਮੁਆਵਜ਼ਾ ਮਿਲਿਆ ਵੀ ਤੁਹਾਨੂੰ ਕਿਸੇ ਨੂੰ? ਆ ਕੁਕੜੀ ਦਾ ਕੁਕੜੀ ਦਾ ਮੁਆਵਜ਼ਾ, ਬੱਕਰੀ ਦਾ, ਉਹ ਤੁਸੀਂ ਸਮਝੇ ਨਹੀਂ। ਜ਼ਮੀਨਾਂ ਵਾਲੇ ਦਾ ਬਾਅਦ ਚ ਦੇਣੇ ਸੀ ਨਾ, ਪਹਿਲਾਂ ਛੋਟੀ ਚੀਜ਼ ਵਾਲੇ ਆਂਡੇ ਦਾ ਵੀ ਦੇਣਾ ਸੀ ਅਜੇ ਤਾਂ। ਔਰ ਮੇਰਾ ਇਹ ਕਹਿਣ ਦਾ ਮਤਲਬ ਆ ਕਿ ਇੱਕ ਤਾਂ ਨਸ਼ੇ ਦੇ ਮੁੱਦੇ ਤੇ ਇਹ ਜ਼ਰੂਰ ਤੁਹਾਡਾ ਮੇਨ ਮੁੱਦਾ, ਇਹ ਪਾਰਲੀਮੈਂਟ 'ਚ ਜਾ ਕੇ ਆਵਾਜ਼ ਉਠਾਵਾਂਗਾ ਕਿ ਇਹ ਪਰਚਾ ਜਿਹੜਾ ਇਹ ਕਿਸਾਨ ਭਰਾਵਾਂ ਤੇ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਬਾਰਡਰ ਦੇ ਉੱਤੇ ਜਿਨ੍ਹਾਂ ਦੀ ਡਿਊਟੀ ਲੱਗੀ ਆ, ਜਿਨ੍ਹਾਂ ਦੇ ਏਰੀਏ ਦੇ ਵਿੱਚੋਂ ਡਰੋਨ ਲੰਘਦਾ ਹੋਵੇ, ਚਾਹੇ ਕਿਸੇ ਕਿਸਾਨ ਦੀ ਜ਼ਮੀਨ 'ਚੋਂ ਉਹ ਡਰੋਨ ਮਿਲ ਜੇ, ਪਰ ਪਰਚਾ ਉਹ ਅਫਸਰ ਤੇ ਹੋਣਾ ਚਾਹੀਦਾ, ਤਾਂ ਪੰਜਾਬ ਨਸ਼ਾ ਮੁਕਤ ਹੋ ਸਕਦਾ ਹੈ। ਨਹੀਂ ਤਾਂ ਲੋਕਾਂ ਨੂੰ ਪਰਚੇ ਦੇ ਦੇ ਕੇ ਅੰਦਰ ਕੀਤੇ ਜਾਂਦੇ ਆ, ਉਦੋਂ ਬਾਅਦ ਲੀਡਰ ਤੁਹਾਡੇ ਤੋਂ ਪੈਸੇ ਲੈ ਕੇ ਤੇ ਤੁਹਾਨੂੰ ਛਡਾਉਂਦੇ ਆ। ਇਹੋ ਜੀ ਮਾੜੀ ਸਿਆਸਤ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਔਰ ਇੱਕ ਤੁਹਾਨੂੰ ਯਾਦ ਹੋਵੇਗਾ, ਜਿਹੜਾ ਬਾਰਡਰ ਸੀਗਾ ਖਾਲੜਾ ਬਾਰਡਰ, ਜਿੱਥੋਂ ਵਪਾਰ ਚੱਲਦਾ ਸੀ, ਉਹ ਬਾਰਡਰ ਬੰਦ ਆ। ਔਰ ਤੁਹਾਡੇ ਨਾਲ ਵਾਅ ਵਾਅਦਾ ਹੈ, ਪੰਜਾਬ ਨੂੰ ਸੋਨੇ ਦੀ ਚਿੜੀ ਜੇ ਬਣਾਉਣਾ ਤਾਂ ਸਾਨੂੰ ਉਹ ਬਾਰਡਰ ਖੁਲਾਉਣਾ ਪਵੇਗਾ। ਔਰ ਜਿਹੜਾ ਮੇਰਾ ਮੁੱਦਾ ਪਾਰਲੀਮੈਂਟ ਦੇ ਵਿੱਚ ਇਹ ਵੀ ਜ਼ਰੂਰ ਹੋਵੇਗਾ ਕਿ ਜਿਹੜਾ ਪਾਕਿਸਤਾਨ ਦਾ ਤੇ ਖਾਲੜੇ ਦਾ ਬਾਰਡਰ ਜਿਹੜਾ ਹੈ ਉਹ ਖੁੱਲੇ ਤੇ ਵਪਾਰ ਚੱਲ ਸਕੇ ਤੇ ਪੰਜਾਬ ਜਿਹੜਾ ਉਹ ਖੁਸ਼ਹਾਲ ਬਣ ਸਕੇ। ਔਰ ਭਰਾਓ, ਜਿਹੜੀ ਰਹਿ ਗਈ ਗੱਲ ਕਿਸਾਨਾਂ ਦੀ, ਕਿਉਂਕਿ ਕਿਸਾਨਾਂ ਦੇ ਨਾਲ ਜਿਹੜਾ ਤਿੰਨ ਕਾਲੇ ਕਾਨੂੰਨਾਂ ਵਾਲਾ ਜਿਹੜਾ ਫੰਦਾ ਜਿਹੜਾ ਮੋਦੀ ਜੀ ਨੇ ਸਾਡੇ ਗਲ 'ਚ ਪਾਇਆ, ਜਿਹਦੇ ਕਰਕੇ ਤੁਸੀਂ ਵੀ ਧਰਨੇ ਤੇ ਬੈਠੇ ਰਹੇ, ਮੈਂ ਵੀ ਦਸ ਗਿਆਰਾਂ ਮਹੀਨੇ ਦਿੱਲੀ ਧਰਨੇ ਤੇ ਬੈਠਾ ਰਿਹਾ। ਔਰ ਮੇਰਾ ਵਾਅਦਾ ਹੈ ਕਿ ਰਾਹੁਲ ਗਾਂਧੀ ਜੀ ਨੇ ਵਿਸ਼ਵਾਸ ਦਵਾਇਆ, ਇਹ ਗਰੰਟੀ ਦਿੱਤੀ ਹੈ ਕਿ ਜਿਹੜਾ ਐਮਐਸਪੀ ਦਾ ਜਿਹੜਾ ਕਾਨੂੰਨ ਆ ਉਹ ਅਸੀਂ ਲਾਗੂ ਕਰਾਂਗੇ। ਔਰ ਇਸ ਕਰਕੇ ਭਰਾਓ, ਜਿਹੜੇ ਮੇਰੇ ਸਾਡੇ ਗਰੀਬ ਭਰਾ ਨੇ, ਅੱਜ ਮੈਨੂੰ ਦੱਸੋ ਬਈ ਕਣਕ ਮਿਲਦੀ ਆ ਤੁਹਾਨੂੰ ਕਿਸੇ ਨੂੰ? ਮਿਲਦੀ ਆ? ਪਰ ਮੈਨੂੰ ਲੱਗਦਾ ਤੁਸੀਂ ਦੁਆਬੇ ਵਾਲੇ ਵੈਸੇ ਹੀ ਤਗੜੇ ਹੋ, ਬਈ ਕਣਕ ਤਾਂ ਸਾਡੇ ਵਰਗਿਆਂ ਨੂੰ ਚਾਹੀਦੀ ਹੈ, ਤੁਸੀਂ ਤਾਂ ਬਰਗਰਾਂ ਨਾਲ ਹੀ ਕੰਮ ਚਲਾ ਲੈਂਦੇ। ਔਰ ਮੈਂ ਇੱਕ ਗੱਲ, ਪਿੱਛੇ ਬਾਪੂ ਕਹਿੰਦਾ ਗੱਲ ਸੱਚੀ ਹੈ। ਔਰ ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿਣਾ, ਗਰੀਬ ਦਾ ਹੱਕ ਜਿਹੜਾ ਉਹ ਕਿਸੇ ਪਾਰਟੀ ਦਾ ਨੂੰ ਖਾਣਾ ਨਹੀਂ ਚਾਹੀਦਾ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਗਰੀਬਾਂ ਦੀ ਲੜਾਈ ਹੋਵੇ, ਕਿਸਾਨਾਂ ਦੀ ਲੜਾਈ ਹੋਵੇ, ਮਜ਼ਦੂਰਾਂ ਦੀ ਲੜਾਈ ਹੋਵੇ, ਕਿਸੇ ਵਰਗ ਦੀ ਲੜਾਈ ਹੋਵੇ, ਹਰ ਵਰਗ ਦੀ ਲੜਾਈ ਜਿਹੜੀ ਆ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਗੂੰਜਿਆ ਕਰਾਂਗਾ। ਔਰ ਮੈਂ ਅੱਜ ਧੰਨਵਾਦ ਕਰਦਾ ਸਾਰੇ ਸ਼੍ਰੀ SultanpurLodhi ਦੇ ਸਾਰੇ ਹੀ ਸਾਥੀਆਂ ਦਾ ਔਰ ਆਪਣੇ ਭਰਾ ਦਾ, ਕਿਉਂਕਿ ਅੱਜ ਮਾਣ ਵਧਾਤਾ। ਅੱਜ ਵਾਕਈ ਅੱਗੇ ਰਾਣਾ ਜੀ ਐਦੂ ਪਹਿਲਾਂ ਸੱਤ ਸਟੇਜਾਂ ਤੇ ਗਏ ਆ, ਅੱਠ ਸਟੇਜਾਂ ਤੇ, ਅੱਜ ਨੌਵੀਂ ਸਟੇਜ ਆ ਨੌਵੇਂ ਹਲਕੇ ਦੀ। ਇਹ ਕਹਿੰਦੇ ਸੀ ਕਿ ਮੇਰੇ ਤੇ ਇੰਦਰ 'ਚ ਕੋਈ ਫਰਕ ਨਹੀਂ। ਅੱਜ ਬਾਪੂ ਨੂੰ ਮੈਂ ਕਹਾਂਗਾ ਅੱਜ ਖੜਾ ਹੋ, ਔਰ ਜੋ ਫਰਕ ਨਹੀਂ ਰੱਖਿਆ ਤੇ ਦੋਵੇਂ ਪੁੱਤਰ ਜਿਹੜੇ ਆ ਇਹ ਬਾਪੂ ਦੀ ਪੱਗ ਨੂੰ ਕਦੀ ਦਾਗ ਨਹੀਂ ਲੱਗਣ ਦੇਣਗੇ। ਹਮੇਸ਼ਾ ਰਾਣਾ ਗੁਰਜੀਤ ਸਿੰਘ ਦੀ ਜਿਹੜੀ ਪੱਗ ਆ ਉਹਨੂੰ ਉੱਚੀ ਕਰਕੇ ਆਨ ਤੇ ਸ਼ਾਨ ਬਣਾ ਕੇ ਰੱਖਾਂਗੇ। ਸਤਿ ਸ੍ਰੀ ਅਕਾਲ। ਇਸ ਕਰਕੇ ਭਰਾਵੋ ਬਹੁਤ ਕੁਝ ਕਹਿਣਾ ਹੈ, ਰਾਣਾ ਜੀ ਦੇ ਵੀ ਵਿਚਾਰ ਸੁਣਨੇ ਆ। ਔਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਕੱਲਾ ਆਪਾਂ ਇੱਕ ਇਸ ਗੱਲ 'ਚ ਨਾ ਰਹੀਏ। ਲਓ ਜੀ,
ਬੋਲੇ ਸੋਨਿਹਾ, ਬੋਲੇ ਸੋਨਿਹਾ।
ਆਪਾਂ ਸਿਰਫ ਇਸ ਭੁਲੇਖੇ 'ਚ ਨਾ ਰਹੀਏ ਕਿ ਆਪਾਂ ਸਾਰੇ ਦੇ ਸਾਰੇ ਲੀਡਰ ਤੁਰ ਪਏ, ਪਰ ਇਹਦੇ ਲਈ ਮਿਹਨਤ ਕਰਨ ਦੀ ਲੋੜ ਆ। ਮੈਨੂੰ ਜਿੰਨੇ ਦਿਨ ਕਹੋਗੇ ਮੈਂ ਆਵਾਂਗਾ, ਪਰ ਅੱਜ ਜਿਹੜੇ ਹਿਸਾਬ ਨਾਲ ਜੋ ਤੁਸੀਂ ਪਿਆਰ ਤੇ ਸਤਿਕਾਰ ਦਿੱਤਾ, ਜਦੋਂ ਸੱਦੋਗੇ ਰਾਣਾ ਇੰਦਰ ਜੀ ਮੈਂ ਹਾਜ਼ਰ ਹੋਵਾਂਗਾ। ਔਰ ਇੰਨੀ ਕੁ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ, ਅੱਜ ਜਿਵੇਂ ਤੁਸੀਂ ਵਿਸ਼ਵਾਸ ਦਵਾਇਆ ਦੋਵੇਂ ਹੱਥ ਖੜੇ ਕਰਕੇ, ਅੱਜ ਇਸੇ ਤਰ੍ਹਾਂ ਅੱਜ ਤੋਂ ਆਪ ਹੀ ਰਾਣਾ ਗੁਰਜੀਤ ਸਿੰਘ ਬਣ ਜਾਓ, ਅੱਜ ਅੱਜ ਤੋਂ ਅੱਜ ਆਪ ਤੋਂ ਹੀ ਰਾਣਾ ਇੰਦਰ ਪ੍ਰਤਾਪ ਬਣ ਜਾਓ, ਅੱਜ ਆਪ ਹੀ ਜ਼ੀਰਾ ਬਣ ਜਾਓ, ਅੱਜ ਘਰ ਘਰ ਜਾਓ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ, ਅੱਜ ਦੇਸ਼ ਨੂੰ ਬਚਾਉਣ ਦੀ ਲੋੜ ਆ। ਇਸ ਕਰਕੇ ਭਰਾਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਥ ਦਿੱਤਾ ਔਰ ਵਿਸ਼ਵਾਸ ਦਿਵਾਉਣਾ ਤੁਹਾਨੂੰ, ਜਿਹੜੀਆਂ ਰਾਵਣ ਰੋਵਣ ਵਾਲੀਆਂ ਗੱਲਾਂ ਉਹ ਆਪਾਂ ਸਾਰੀਆਂ ਕਰਨੀਆਂ। ਬਾ ਮੁੱਕ ਦੀ ਗੱਲ ਆ, ਜਿੱਥੇ ਰਾਣਾ ਹੁਣ ਮੈਂ ਪੰਜ ਨਾਰੇ ਲਾਉਂਗਾ ਤੇ ਰਾਣਾ ਜੀ ਹੁਣ ਕੈਮਰਾ ਤੁਸੀਂ ਤੁਸੀਂ ਚਾਲੂ ਕਰ ਲਿਓ, ਨਾਲੇ ਤੁਹਾਨੂੰ ਪਤਾ ਲੱਗ ਜੂ ਜਿੰਦੀ ਡੇਢ ਕੁ ਹੋਈ ਇਹਦਾ ਮਤਲਬ ਕੀ ਉਹ ਰਾਵਣ ਦੇ ਗੇੜਾ ਗੂੜਾ ਲਾਉਂਦਾ ਹੈ। ਬੋਲੇ ਸੋਹਣੇ ਜੱਥੇ ਰਾਣਾ ਰਾਣਾ ਇੰਦਰ ਪ੍ਰਤਾਪ ਕਾਂਗਰਸ ਪਾਰਟੀ, ਬੋਲੇ ਸੋਹਣੇ। ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਲੈਣਾ ਜੀ, ਕਈ ਗੱਲਾਂ ਰਹਿ ਜਾਂਦੀਆਂ ਹੁੰਦੀਆਂ। ਜੀਰਾ ਸਾਹਿਬ, ਮੈਂ ਇੱਕ ਗੱਲ ਦੱਸਣੀ ਚਾਹੁੰਦਾ ਤੁਹਾਨੂੰ। ਸਾਰੇ ਕਾਂਗਰਸੀਆਂ ਨੇ ਤੇ ਹੋਰ ਪਾਰਟੀਆਂ ਨੇ ਤਕੜੇ ਹੋ ਕੇ ਮੈਨੂੰ ਜਿਤਾਇਆ, ਮੇਰਾ ਸਾਥ ਦਿੱਤਾ, ਤੇ ਕੁਝ ਕਾਂਗਰਸੀ ਸੀ ਜਿਹੜੇ ਮਜਬੂਰੀ ਕਾਰਨ ਨਹੀਂ ਤੁਰ ਪਾਏ। ਮੈਂ ਉਸ ਸਿਵਾਏ ਰਾਵਣ ਨੂੰ ਛੱਡ ਕੇ ਰਾਵਣ ਨੂੰ ਛੱਡ ਕੇ ਇੱਕ ਇੱਕ ਕਾਂਗਰਸੀ ਦੇ ਘਰੇ ਜਾਊਂਗਾ ਤਾਂ ਉਹਨੂੰ ਨਾਲ ਤੋਰੂੰਗਾ। ਕਈਆਂ ਨੂੰ ਮੈਂ ਬੇਨਤੀ ਕੀਤੀ, ਸਰਦਾਰ ਅਮਰਜੀਤ ਸਿੰਘ ਜੀ ਵੀ ਆਏ ਆ, ਸਰਪੰਚ ਸਾਹਿਬ ਟਿੱਬੇ ਵਾਲੇ ਬਲਜੀਤ ਸਿੰਘ ਜੀ ਵੀ, ਲਿਫਟਰ ਸਾਹਿਬ, ਟੋਟ ਸਾਹਿਬ, ਹੁਣ ਨਵਾਂ ਦੇ ਚੱਕਰ 'ਚ ਨਹੀਂ ਪੈਣਾ, ਸਾਰੇ ਮੋਤਵਾਰ ਆਏ ਆ ਤੇ ਆਪਾਂ ਇਹ ਪਰਿਵਾਰ ਹੋਰ ਵੱਡਾ ਕਰਨਾ ਤੇ ਆਪਣੇ ਪਿੰਡ 'ਚ ਜਿਹੜੇ ਜਿਹੜੇ ਕਾਂਗਰਸੀਆਂ ਨਾਲ ਲੈ ਕੇ ਤੁਰਨਾ ਤੇ ਜੀਰਾ ਸਾਹਿਬ ਨੂੰ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।